ਉਨਾ ਦੀ ਆਪਣਾ ਧੱਕਾ ਚ ਕਰ ਰਿਹਾ ਪੂਰਾ ਸਾਡੇ ਦੇ ਸਾਡੇ ਦੇ ਜੋਰ ਹੁਨਾਰੇ ਆ ਪਰ ਜਦੋਂ ਅਸੀਂ ਆਪਣੇ ਆਈ ਤੇ ਆ ਗਏ ਫਿਰੇ ਸਾਰੀ ਚੰਡੀਗੜ੍ਹ ਨੂੰ ਸੈਂਟਰ ਤੱਕ ਨੂੰ ਫਿਰੇ ਦੰਦਲੇ ਪਾਉਂ ਗਏ ਆ ਤੇ ਇਹਨਾਂ ਨੂੰ ਪਤਾ ਨਹੀਂ ਲੱਗਣਾ ਜੀ ਵੇਖ ਜਾਓ ਜੀ ਬਾਇਸਾ ਦਿਸ਼ਰਦ ਸਾਡਾ ਸਿੰਘ ਅਨੰਦਪੁਰ ਸਾਹਿਬ ਤੋਂ ਆਇਆ ਕਰਵਾਇਆ ਤੇ ਸਾਡੀ ਦੇ ਸਤਾਰ ਲੱਗ ਗਿਆ ਨਾ ਗਾਦੀ ਗੱਲ ਇਹ ਸਾਡਾ ਮੂਲਕ ਆ। ਕਿਸੇ ਕਿਸੇ ਦੂਜੇ ਮਲਕ ਚ ਆ ਗਿਆ। ਜਿਹੜੇ ਨੌਜਵਾਨ ਐ ਉਹਨਾਂ ਨੂੰ ਅਰੈਸਟ ਕੀਤਾ ਜਾ ਰਿਹਾ ਜਿਹੜੇ ਬਾਹਰੋਂ ਆਏ ਲੋਕ ਨੇ ਦੇਖੋ ਇਸ ਤਰੀਕੇ ਨਾਲ ਧੱਕੇ ਨਾਲ ਇਸ ਤਰੀਕੇ ਨਾਲ ਚੁੱਕਿਆ ਜਾ ਰਿਹਾ। ਦੇਖੋ ਇਹ ਅਮਰਤ ਅਮਰਤ ਆਰੀ ਇੱਕ ਨੌਜਵਾਨ ਐ ਜਿਸ ਨੂੰ ਚੁੱਕ ਕੇ ਲਿਜਾਇਆ ਜਾ ਰਿਹਾ। ਦੇਖੋ ਇਸ ਤਰੀਕੇ ਨਾਲ ਭਾਈ ਸਾਹਿਬ ਜੀ ਅੰਦਰ ਵੇਖਿਆ ਅੰਦਰ ਦੇਖੋ ਕਿ ਅਰੈਸਟ ਕੀਤੇ ਜਾ ਰਹੇ ਨੇ ਜਿਹੜੇ ਬਾਹਰੋਂ ਆਏ ਨੇ ਉਹ ਸਾਡਾ ਸਿੰਘ ਆਨੰਦਪੁਰ ਸਾਹਿਬ ਤੋਂ ਆਇਆ ਹਾਂਜੀ ਅੰਦਰ ਬਹੁਤ ਧੱਕਾ ਮੁੱਕੀ ਜਿਹੜੀਆਂ ਲਗਾਤਾਰ ਹੋ ਰਹੀ ਐ ਇਹ ਸਾਡੀ ਦੇ ਸਤਾਰ ਲੱਗ ਗਈ ਨਾ ਗਾਦੀ ਗੱਲ ਗਾਦੀ ਗੱਲ ਕਹਿਗੇ ਤੇ ਇਹ ਗੱਲ ਅੰਦਰ ਚੱਲ ਗਈ ਇਹ ਗੱਲ ਕਾਦੀ ਗੱਲ ਆ ਯਾਰ ਅਸੀਂ ਜੋ ਤੱਕੀ ਗੱਲ ਕਾਦੀ ਆ ਯਾਰ ਬੱਸ ਸਟਾ ਜਾ ਰਿਹਾ ਗਿਆ ਬਬਾ ਜੀ ਬਿਲਕੁਲ ਗੱਲਬਾਤ ਕਰਨ ਦੀ ਆ ਦੇਖੋ ਕਿੰਨੀ ਫੋਰਸ ਤੋਂ ਦੋ ਸਿੰਘ ਨਹੀਂ ਗੱਡੀ 'ਚ ਚੜਾਏ ਗਏ ਆ ਦੇਖੋ ਤੁਸੀਂ ਉਹ ਫੇਰ ਬਾਹਰ ਨਿਕਲ ਕੇ ਵਾਸ 'ਚੋਂ ਉਹ ਇੱਕ ਬਰਾ ਸਾਡਾ ਅੰਦਰ ਤੁਸੀਂ ਹੋ ਕੌਣ ਕਿੱਥੋਂ ਆਏ ਹੋ ਜੀ ਆ ਦੇਖੋ ਜੀ ਮੈਂ ਸ਼੍ਰੀਨੰਦ ਪ੍ਰਸਾਦ ਤੋਂ ਆਇਆ ਜੀ ਤੁਸੀਂ ਸਭ ਖੜੇ ਸੀ ਜਾਂ ਆਣ ਕੇ ਮੈਂ ਖੜਾ ਹੋ ਗਿਆ ਸੀ ਖੜੇ ਆਸੀਂ ਖੜੇ ਸੀ ਮੇਰਾ ਭਰਾ ਅੰਦਰ ਹੈ ਉਹ ਨੂੰ ਨਹੀਂ ਕੋਈ ਨਹੀਂ ਆ ਜੂ ਜੀ ਤੁਸੀਂ ਦੇਖ ਸਕਦੇ ਹੋ ਇੱਥੇ ਠੀਕ ਹੈ ਹੁਣ ਇਹ ਸਾਰਾ ਮਾਹੌਲ ਤੁਸੀਂ ਦੇਖ ਲਿਆ ਵੇਖੋ ਕਹਿਣਾ ਅਸੀਂ ਕੀ ਕਹਿਣਾ ਭਾਈ ਸਾਹਿਬ ਮੇਰਾ ਭਰਾ ਹੈ ਉਹ ਨੂੰ ਤੁਹਾਨੂੰ ਲੈ ਕੇ ਕਿਉਂ ਜਾ ਰਹੇ ਸੀ ਤੁਸੀਂ ਤੁਸੀਂ ਸਾਡੇ ਨਾਲ ਗੱਲ ਕਰ ਤੁਹਾਡੇ ਨਾਲ ਗੱਲ ਕਰਦੇ ਵੀ ਚਲੋ ਮਾਂ ਕੀ ਅਪਰਾਧ ਅਸੀਂ ਕੁਝ ਕਰਦੇ ਪਏ ਆ ਆਪਣੀ ਗੱਲ মিডিਆ ਦੇ ਸਾਹਮਣੇ ਰੱਖਣੀ ਕੀ ਅਪਰਾਧ ਆ ਹੱਦ ਹੋ ਗਈ ਪਈ ਆ ਕਰੋ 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 ਹੱਦ ਹੋ ਗਈ ਪਈ ਆ ਇਹ ਸਾਡਾ ਹੀ ਮੁਲਕ ਆ ਕਿਸੇ ਕਿਸੇ ਦੂਜੇ ਮੁਲਕ ਚ ਆ ਗਿਆ ਅਸੀਂ ਸ਼੍ਰੀ ਆਨੰਦਪੁਰ ਸਾਹਿਬ ਤੋਂ ਆਏ ਅੱਥੇ ਪੈ ਟਾਲ ਸਵਾਰਾ ਜਿਹੜਾ ਸਿੰਘ ਸਮਾਣੇ ਮੋਰਚੇ ਤੇ ਚੜਿਆ ਪਾਇ ਗੁਰਜੀਤ ਸਿੰਘ ਖਾਲਸਾ ਉਹਦੇ ਵੱਲੋਂ ਅਸੀਂ ਆਏ ਆ ਇਹ ਮੋਰਚਿਆਂ ਦੇ ਬਗਾਰੇ ਇੱਥੇ ਹੁੰਦਾ ਕੀ ਆ ਸਾਨੂੰ ਸਰਕਾਰਾਂ ਨੂੰ ਤਾਂ ਦੱਸ ਦੇਣ ਉਹ ਕਹਿੰਦੇ 144 ਲਾਈ ਐ ਸੀ ਤਾਂ 144 ਲਾਈ ਆ ਕਾ ਦੇਸ ਕਿ 144 ਕਿੰਨੇ ਬੰਦੇ ਹੁੰਦੇ ਨੇ ਚਾਰ ਤੋਂ ਵੱਧ ਨਹੀਂ ਖੜਾ ਆ ਤਾਂ ਇਹੀ ਕਿੱਥੇ ਆ ਦੋ ਸਿੰਘ ਅਸੀਂ ਖੜੇ ਆ ਸਰ ਇੰਨੇ ਪੁਲਿਸ ਵਾਲੇ ਮਿਲ ਕੇ ਵੀ ਦੋ ਕੁ ਟੇਨ ਨਹੀਂ ਕਰ पाए ਤੇ ਬਿਲਕੁਲ ਤਸਵੀਰ ਆ ਐਣਾ ਇਹ ਤਾਂ ਗੁਰੂ ਦੀ ਕਿਰਪਾ ਵਾ ਗੁਰੂ ਦਾ ਬਾਣਾ ਵਾ ਜੇ ਦਸਤਾਰ ਲੱਥ ਜਾਂਦੀ ਤੇ ਫੇਰ ਇਹ ਤਾਂ ਇੰਨਾਂ ਨੂੰ ਪਤਾ ਲੱਗ ਜਾਣਾ ਸੀਗਾ ਉਹਨਾਂ ਕੋਸ਼ਿਸ਼ ਤਾਂ ਪੂਰੀ ਕੀਤੀ ਆ ਮਹਾਰਾਜ ਨਾਲ ਲਾਜ ਰੱਖ ਲਈ ਸਾਡੀ ਆ ਕ੍ਰੈਕਸ ਕੋ ਜਾਨ ਬੂਝ ਕੇ ਨਹੀਂ ਸੋਚਤਾ ਹੈ 2 ਨੰਬਰ ਗੇਟ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਸੀ ਕਿ 2 ਨੰਬਰ ਗੇਟ ਤੇ ਇੱਕ ਵਾਰ ਧੱਕਾ ਮੁੱਕੀ ਹੋਈ ਕੁਝ ਕੁਝ ਜਿਹੜੇ ਬਾਹਰੋਂ ਆਏ ਹੋਏ ਸਿੰਘ ਸੀਗੇ ਉਹਨਾਂ ਨੂੰ ਜਿਹੜਾ ਹੈ ਗੱਡੀ ਦੇ ਵਿੱਚ ਚੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕੁਝ ਨੌਜਵਾਨਾਂ ਨੂੰ ਚੜਾਇਆ ਵੀ ਗਿਆ ਦੋ ਜੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਸੀ ਉਹ ਉੱਤਰ ਵੀ ਗਏ ਨੇ ਤੇ ਨਾ ਇਹਨਾਂ ਨੂੰ ਫਿਰ ਨੱਠੇ ਦੇ ਰਾਹ ਉਹ ਬਣਾ ਵੀ ਸੀ ਕਿੱਦਾਂ ਨੂੰ ਨੱਠੀਏ ਹੁਣ ਅੱਜ ਇਹ ਆਪਣਾ ਤੱਕਾ ਚ ਕਰ ਰਹੇ ਆ ਪੂਰੇ ਸਾਡੇ ਦੇ ਸਾਡੇ ਦੇ ਜੋਰ ਰੇ ਹੁਣ ਆ ਰਹੇ ਆ ਪਰ ਜਦੋਂ ਅਸੀਂ ਆਪਣੇ ਆਈ ਤੇ ਆ ਗਏ ਫਿਰੇ ਸਾਰੀ ਚੰਡੀਗੜ੍ਹ ਨੂੰ ਸੈਂਟਰ ਤੱਕ ਨੂੰ ਫਿਰੇ ਦਿੰਦਲੇ ਪਾਉਂ ਗਏ ਆ ਤੇ ਇਹਨਾਂ ਨੂੰ ਪਤਾ ਨਹੀਂ ਲੱਗਣਾ ਜੀ ਹਾਂਜੀ ਵਿਦਿਆਰਥੀ ਤਾਂ ਕੁਝ ਕੁ ਨੌਜਵਾਨ ਨੇ ਤਿੰਨ ਚਾਰ ਨੌਜਵਾਨ ਨੇ ਜਿਨ੍ਹਾਂ ਨੂੰ ਇਸ ਬੱਸ ਚ ਚੜਾ ਕੇ ਜਿਹੜੀ ਚੰਡੀਗੜ੍ਹ ਪੁਲਿਸ ਆ ਉਹ ਲੈ ਗਈ ਆ ਜ਼ाहिर ਜੀ ਗੱਲ ਹੈ ਕਿ ਨੇੜਲੇ ਥਾਣੇ ਦੇ ਵਿੱਚ ਉਹਨਾਂ ਨੂੰ ਲਿਜਾਇਆ ਜਾਏਗਾ ਔਰ ਦੋ ਜਣੇ ਜਿਹੜੇ ਸਿੰਘਾਂ ਨੂੰ ਤੁਸੀਂ ਤਸਵੀਰ ਦੇਖੀ ਉਹ ਗੱਡੀ ਚੋਂ ਬਾਹਰ ਨਿਕਲਗੇ ਪਰ ਕੁਝ ਨੂੰ ਜਿਹੜਾ ਗੱਡੀ ਦੇ ਵਿੱਚ ਚੜਾ ਕੇ ਇਸ ਵੇਲੇ ਜਿਹੜੀ ਪੁਲਿਸ ਆ ਉਹ ਲਿਜਾ ਚੁੱਕੀ ਹੈ